ਅੱਜ ਗ੍ਰੰਥੀ ਸਿੰਘਾਂ ਦੀ ਬੀਮਾ ਯੋਜਨਾ ਬਾਰੇ ਜੇ ਇਹ ਮੁਹਿੰਮ ਤੋਰੀ ਗਈ ਹੈ, ਕਦੋਂ ਤੋਂ ਚੱਲ ਰਹੀ ਹੈ ਪਿੰਡਾਂ ਦੇ ਵਿੱਚ ਜੀ?
ਇਹ
ਜੀ ਮੁਹਿੰਮ ਦੀ ਗੱਲ ਕਰੀਏ, ਇਕੱਲੀ ਰੋਪੜ ਜ਼ਿਲ੍ਹੇ ਵਿੱਚ ਕਿ ਆਲ ਓਵਰ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਚੱਲੂਗੀ?
ਦੇਖੋ, ਅਸੀਂ ਸ਼ੁਰੂਆਤ ਇੱਥੇ ਕ- ਕੀਤੀ ਹੈ।
ਹਾਂਜੀ।
ਅੱਗੇ ਕਰਨ ਵਾਲਾ ਤਾਂ ਉਹ ਹੈ, ਤੂੰ ਕਰਤਾ ਕਰਨਾ ਮੈਂ ਨਾਹੀ, ਜੋ ਹਉ ਕਰੀ ਨਾ ਹੋਈ। ਇਹ
ਵੱਲੋਂ ਜਿੱਥੇ ਕਿ ਤਪ ਸਥਾਨ ਬੀਬੀ ਮੁਮਤਾਜ਼ਗੜ੍ਹ ਸਾਹਿਬ ਵਿਖੇ ਪਹੁੰਚ ਕੇ ਇਹ ਕੈਂਪ ਲਗਾਇਆ ਗਿਆ, ਜਿੱਥੇ ਕਿ ਗ੍ਰੰਥੀ ਸਿੰਘਾਂ ਦੀ ਇੰਸ਼ੋਰੈਂਸ ਕੀਤੀ ਗਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਭਰੋਸਾ ਵੀ ਦਿੱਤਾ ਗਿਆ ਉਹਨਾਂ ਦੀ ਸੰਸਥਾ ਵੱਲੋਂ, ਜਿਹੜੇ ਅੱਖਾਂ ਦੇ ਫ੍ਰੀ ਚੈੱਕਅਪ ਕੈਂਪ, ਕਿਸੇ ਨੇ ਆਪਰੇਸ਼ਨ ਕਰਾਉਣਾ ਉਹ ਵੀ ਫ੍ਰੀ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਵਿਖੇ ਜਿਹੜਾ ਹਸਪੀਟਲ ਖੋਲ੍ਹਿਆ ਜਾਵੇਗਾ। ਤਾਂ ਉੱਥੇ ਹੀ ਇਸ ਸਥਾਨ ਦੇ ਮੁੱਖ ਪ੍ਰਬੰਧਕ ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਸੰਸਥਾ ਦਾ ਧੰਨਵਾਦ ਕੀਤਾ ਗਿਆ ਵੀ ਤੁਸੀਂ ਇੱਥੇ ਪਹੁੰਚ ਕੇ ਗ੍ਰੰਥੀ ਸਿੰਘਾਂ ਦੇ ਪਰਿਵਾਰ ਦੀ ਸਾਰ ਲਈ ਅਤੇ ਗ੍ਰੰਥੀ ਸਿੰਘਾਂ ਦਾ ਸਨਮਾਨ ਕੀਤਾ। ਕਿਉਂਕਿ ਜੇ ਗੱਲ ਕਰੀਏ ਮੁੱਖ ਪ੍ਰਬੰਧਕ ਤਪਸਥਾਨ ਬੀਬੀ ਮੁਮਤਾਜ਼ਗੜ੍ਹ ਸਾਹਿਬ ਉਹਨਾਂ ਦੇ ਜਿਹਨੇ ਬਾਬਾ ਬਲਵੀਰ ਸਿੰਘ ਬੁੱਢਾ ਦਲ ਦੇ ਅਧੀਨ ਹੀ ਜਿਹੜੀ ਇਹ ਕਾਰ ਸੇਵਾ ਜਿਹੜੀ ਇੱਥੇ ਨਿਰੰਤਰ ਜਾਰੀ ਹੈ। ਸੋ ਪਹੁੰਚੀ ਹੋਈ ਸੰਸਥਾ ਹਿਊਮੈਨਿਟੀ ਫਸਟ ਦਾ ਬਾਬਾ ਜੀ ਵੱਲੋਂ ਧੰਨਵਾਦ ਕੀਤਾ ਗਿਆ।
ਜਿਹੜੀ ਸੰਸਥਾ ਸਾਡੇ ਪਰਿਵਾਰ ਵੱਲੋਂ ਚੱਲਦੀ ਹੈ, ਕਿਉਂਕਿ ਇਹ ਗੁਰੂ ਦੇ ਵਜ਼ੀਰ ਹੈ।
ਹਾਂਜੀ, ਹੂੰ
ਗੁਰੂ ਦੇ ਵਜ਼ੀਰ ਨਾ ਤਗੜੇ ਹੋਣਗੇ, ਇਹ ਦੇਵਤਿਆਂ ਦਾ ਧਰਮ ਹੈ।
ਹੂੰ
ਜਿਹੜੇ ਹੈ ਉਹ ਘਰ ਤਾਂ ਇਹ ਇਹਨਾਂ ਦੀ ਸੇਵਾ ਕੌਣ ਕਰੇ, ਇਹਨਾਂ ਦਾ ਮੈਡੀਕਲ ਦਾ ਕੌਣ ਲੁੱਕ ਆਫਟਰ ਕਰੇ, ਇਹਨਾਂ ਦਾ ਜੇ ਕੋਈ ਮਾੜੀ ਗੱਲ ਹੋ ਜਾਂਦੀ ਹੈ ਤਾਂ ਕੌਣ ਲੁੱਕ ਆਫਟਰ ਕਰੇ। ਸੋ ਇਸ ਸੰਸਥਾ ਨੇ ਵਰਲਡ ਕੈਂਸਰ ਕੇਅਰ ਨਾਲ, ਗਲੋਬਲ ਪੰਜਾਬੀ ਐਸੋਸੀਏਸ਼ਨ ਨਾਲ ਮਿਲ ਕੇ ਇਹ ਫੈਸਲਾ ਕੀਤਾ ਕਿ ਅਸੀਂ ਜਿੱਥੇ ਬੀਮਾ ਕਰਾਵਾਂਗੇ ਉੱਥੇ ਇਹਨਾਂ ਦੇ ਅੱਖਾਂ ਦੇ ਇਲਾਜ ਤੇ ਆਪਰੇਸ਼ਨ ਇਹਨਾਂ ਦੇ ਇਕੱਲੇ ਨਹੀਂ, ਇਹਨਾਂ ਦੇ ਟੱਬਰ ਦੇ
ਟੱਬਰ ਦੇ।
ਅਸੀਂ ਇਸ ਨੂੰ ਚਾਹੁੰਦੇ ਹਾਂ ਇਹ ਸਾਰੇ ਵਿਸ਼ਵ ਦੇ ਵਿੱਚ ਜਾਵੇ, ਇਹ ਇਕੱਲੀ ਸਾਡੇ ਤੱਕ ਨਾ ਰਹਿ ਜੇ। ਇਹ ਤਾਂ ਗੁਰੂ ਦਾ ਅਸਥਾਨ ਹੈ, ਖਾਲਸੇ ਦੀ ਜਨਮ ਭੂਮੀ ਹੈ ਤੇ ਅਸੀਂ ਸਾਰੇ ਇਸ ਕਰਕੇ ਅਸੀਂ ਇੱਥੋਂ ਸ਼ੁਰੂ ਕੀਤਾ। ਅੱਗੇ ਗੁਰੂ ਚਾਹੁੰਦਾ ਹੈ ਕਿ ਸਾਰੇ ਵਿਸ਼ਵ ਦੇ ਵਿੱਚ
ਥੋੜੇ ਕਲੀਅਰ ਦੇਖ ਸਕਦੇ ਹੋ, ਇਕਬਾਲ ਸਿੰਘ ਜੀ ਲਾਲਪੁਰਾ ਅੱਜ ਬੀਬੀ ਮੁਮਤਾਜ਼ਗੜ੍ਹ ਤਪਸਥਾਨ ਵਿਖੇ ਪਹੁੰਚੇ ਸਨ ਤੇ ਇੱਥੇ ਗ੍ਰੰਥੀ ਸਿੰਘਾਂ ਦੀਆਂ ਇੰਸ਼ੋਰੈਂਸਾਂ ਕੀਤੀ ਗਈ। ਰੋਪੜ ਜ਼ਿਲ੍ਹੇ ਦੇ ਪਿੰਡ ਬੜੀ ਦੇ ਵਿੱਚ ਅੱਜ ਜੇ ਗੱਲ ਕਰੀਏ ਗੁਰਦੁਆਰਾ ਤਪਸਥਾਨ ਬੀਬੀ ਮੁਮਤਾਜ਼ਗੜ੍ਹ ਸਾਹਿਬ ਵਿਖੇ ਹਿਊਮੈਨਿਟੀ ਫਸਟ ਪਤੇ ਤੇ ਪ੍ਰਧਾਨ ਨੇ ਇਕਬਾਲ ਸਿੰਘ ਲਾਇਲਪੁਰਾ, ਜੋ ਕਿ ਬੀਜੇਪੀ ਤੋਂ ਸਪੈਸ਼ਲ ਇਸ ਪਿੰਡ ਦੇ ਵਿੱਚ ਪਹੁੰਚੇ ਆ, ਸਥਾਨ ਤੇ ਪਹੁੰਚੇ ਨੇ ਤੇ ਅੱਜ ਗ੍ਰੰਥੀ ਸਿੰਘਾਂ ਦਾ ਸਨਮਾਨ ਕੀਤਾ ਗਿਆ। ਪੂਰੀ ਗੱਲਬਾਤ ਕਰਾਂਗੇ ਕਿਉਂ ਸਨਮਾਨ ਕੀਤਾ ਗਿਆ, ਉਹਨਾਂ ਦੇ ਬੀਮਾ ਯੋਜਨਾ ਨੂੰ ਲੈ ਕੇ ਇੱਕ ਨਵੀਂ ਅ, ਮੁਹਿੰਮ ਜਿਹੜੀ ਹੈ ਸਟਾਰਟ ਕੀਤੀ ਗਈ ਹੈ। ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਅੱਖਾਂ ਦੇ ਜਿਹੜੇ ਆਪਰੇਸ਼ਨ ਨੇ ਉਹ ਫ੍ਰੀ ਵਿੱਚ ਕੀਤੇ ਜਾਣਗੇ। ਲਾਲਪੁਰਾ ਹੁਣ ਸਰ ਸਾਡੇ ਨਾਲ ਮੌਜੂਦ। ਸਰ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਅੱਜ ਗ੍ਰੰਥੀ ਸਿੰਘਾਂ ਦੀ ਬੀਮਾ ਯੋਜਨਾ ਬਾਰੇ ਜੇ ਇਹ ਮੁਹਿੰਮ ਤੋਰੀ ਗਈ ਹੈ, ਇਹ ਕਦੋਂ ਤੋਂ ਚੱਲ ਰਹੀ ਹੈ ਪਿੰਡਾਂ ਦੇ ਵਿੱਚ ਜੀ?
ਇਹ ਤਕਰੀਬਨ ਇੱਕ ਮਹੀਨੇ ਪਹਿਲਾਂ ਸ਼ੁਰੂ ਕੀਤੀ ਸੀ ਹਿਊਮੈਨਿਟੀ ਫਸਟ ਵੱਲੋਂ, ਤੇ ਜਿਹੜੀ ਸੰਸਥਾ ਸਾਡੇ ਪਰਿਵਾਰ ਵੱਲੋਂ ਚੱਲਦੀ ਹੈ, ਕਿਉਂਕਿ ਇਹ ਗੁਰੂ ਦੇ ਵਜ਼ੀਰ ਹੈ।
ਹਾਂਜੀ। ਹੂੰ। ਹਾਂਜੀ। ਹੂੰ।
ਗੁਰੂ ਦੇ ਵਜ਼ੀਰ ਨਾ ਤਕੜੇ ਹੋਣਗੇ, ਇਹ ਦੇਵਤਿਆਂ ਦਾ ਧਰਮ ਹੈ।
ਹੂੰ।
ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਨ ਮਾਨਸ ਤੇ ਦੇਵਤੇ ਕੀਏ ਕਰਤਨ ਲਾਗੀ ਬਾਰ। ਇਹ ਦੇਵਤੇ ਬਣਨ ਦਾ ਸੁਨੇਹਾ ਇਹ ਘਰ ਘਰ ਪਹੁੰਚਾਉਂਦੇ ਆ।
ਹੂੰ।
ਤਾਂ ਉਹ ਜਿਹੜੇ ਆ ਉਹ ਘਰ ਤਾਂ ਇਹ ਇਹਨਾਂ ਦੀ ਸੇਵਾ ਕੌਣ ਕਰੇ, ਇਹਨਾਂ ਦਾ ਮੈਡੀਕਲ ਦਾ ਕੌਣ ਲੁੱਕ ਆਫਟਰ ਕਰੇ, ਇਹਨਾਂ ਦਾ ਜੇ ਕੋਈ ਮਾੜੀ ਗੱਲ ਹੋ ਜਾਂਦੀ ਹੈ ਤਾਂ ਕੌਣ ਲੁੱਕ ਆਫਟਰ ਕਰੇ।
ਹੂੰ।
ਸੋ ਇਸ ਸੰਸਥਾ ਨੇ ਵਰਲਡ ਕੈਂਸਰ ਕੇਅਰ ਨਾਲ, ਗਲੋਬਲ ਪੰਜਾਬੀ ਐਸੋਸੀਏਸ਼ਨ ਨਾਲ ਮਿਲ ਕੇ ਇਹ ਫੈਸਲਾ ਕੀਤਾ ਕਿ ਅਸੀਂ ਜਿੱਥੇ ਬੀਮਾ ਕਰਾਵਾਂਗੇ ਉੱਥੇ ਇਹਨਾਂ ਦੇ ਅੱਖਾਂ ਦੇ ਇਲਾਜ ਤੇ ਆਪਰੇਸ਼ਨ ਇਹਨਾਂ ਦੇ ਇਕੱਲੇ ਨਹੀਂ, ਇਹਨਾਂ ਦੇ ਟੱਬਰ ਦੇ, ਹਾਂਜੀ, ਪੂਰੇ ਟੱਬਰ ਦੇ ਆਪਰੇਸ਼ਨ ਫ੍ਰੀ ਕਰਾਵਾਂਗੇ।
ਟੱਬਰ ਦੇ,
ਤੇ ਅਸੀਂ ਅਨੰਦਪੁਰ ਸਾਹਿਬ ਦੇ ਲਾਗੇ ਇੱਕ ਸੌ ਵੀਹ ਬੈੱਡ ਦਾ ਹਸਪੀਟਲ ਬਣਾਇਆ, ਉੱਥੇ ਅਸੀਂ ਦੇਖਾਂਗੇ ਕਿ ਕਿਵੇਂ ਅਸੀਂ ਇਹਨਾਂ ਦੇ ਇਲਾਜ ਵੀ ਫ੍ਰੀ ਕਰ ਸਕਦੇ।
ਇਹ ਜਿਹੜੀ ਇਹ ਜੀ ਮੁਹਿੰਮ ਦੀ ਗੱਲ ਕਰੀਏ, ਇਕੱਲੀ ਰੋਪੜ ਜ਼ਿਲ੍ਹੇ ਵਿੱਚ ਕਿ ਆਲ ਓਵਰ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਚੱਲੂਗੀ?
ਦੇਖੋ, ਅਸੀਂ ਸ਼ੁਰੂਆਤ ਇੱਥੇ ਕੀਤੀ ਹੈ, ਅੱਗੇ ਕਰਨ ਵਾਲਾ ਤਾਂ ਉਹ ਹੈ, ਤੂੰ ਕਰਤਾ ਕਰਨਾ ਮੈਂ ਨਾਹੀ, ਜੋ ਹਉ ਕਰੀ ਨਾ ਹੋਈ।
ਹਾਂਜੀ।
ਇਹ ਵੀ ਉਹਨਾਂ ਦਾ ਉਦਮ ਸੀ, ਮੇਰੇ ਪਿੱਛੇ ਪਿੱਠ ਤੇ ਹੱਥ ਰੱਖਿਆ, ਮੈਂ ਇੱਥੇ ਆ ਗਿਆ। ਠੀਕ ਹੈ ਕਿ ਨਹੀਂ? ਤੇ ਅਸੀਂ ਇਸ ਨੂੰ ਚਾਹੁੰਦੇ ਹਾਂ ਇਹ ਸਾਰੇ ਵਿਸ਼ਵ ਦੇ ਵਿੱਚ ਜਾਵੇ, ਇਹ ਇਕੱਲੀ ਸਾਡੇ ਤੱਕ ਨਾ ਰਹਿ ਜੇ। ਇਹ ਤਾਂ ਗੁਰੂ ਦਾ ਸਥਾਨ ਹੈ, ਖਾਲਸੇ ਦੀ ਜਨਮ ਭੂਮੀ ਹੈ, ਤੇ ਅਸੀਂ ਸਾਰੇ ਇਸ ਕਰਕੇ ਅਸੀਂ ਇੱਥੋਂ ਸ਼ੁਰੂ ਕੀਤਾ। ਅੱਗੇ ਗੁਰੂ ਚਾਹੁੰਦਾ ਹੈ ਕਿ ਸਾਰੇ ਵਿਸ਼ਵ ਦੇ ਵਿੱਚ ਇਹ ਹੋਵੇ।
ਥੋੜ੍ਹਾ ਕਲੀਅਰ ਕਰ ਦਿਓ, ਇਹ ਤੁਹਾਡੀ ਆਪਣੀ ਅ, ਸੰਸਥਾ ਹੈ ਜਾਂ ਕੋਈ ਬੀਜੇਪੀ ਵੱਲੋਂ ਜਾਂ ਸੈਂਟਰ ਵੱਲੋਂ ਕੋਈ ਸਕੀਮ ਹੈ ਕਿ ਉਹਦੇ ਤਹਿਤ ਜਿਹੜੀ ਇਹ ਸੰਸਥਾ ਚੱਲ ਰਹੀ ਹੈ?
ਇਹ ਜਿਹੜਾ ਇੰਸ਼ੋਰੈਂਸ ਵਾਲਾ ਕੰਮ ਹੈ ਉਹ ਸਾਡੇ ਆਪਣੀ ਸੰਸਥਾ ਵੱਲੋਂ, ਗੁਰੂ ਦੀ ਸੰਸਥਾ, ਸਾਡਾ ਉਹਦੇ 'ਚ ਕੁਛ ਨਹੀਂ।
ਹਾਂਜੀ। ਹੂੰ।
ਠੀਕ ਹੈ ਕਿ ਨਹੀਂ? ਬਾਕੀ ਸਰਕਾਰਾਂ ਬਹੁਤ ਕੰਮ ਕਰਦੀਆਂ ਨੇ, ਬੜਾ ਅੱਛਾ ਕੰਮ ਮੋਦੀ ਜੀ ਨੇ ਕੀਤਾ, ਉਹਦੀ ਸ਼ਲਾਘਾ ਕਰਨੀ ਬਣਦੀ ਹੈ, ਲੇਕਿਨ ਇਹ ਕੰਮ ਜਿਹੜਾ ਹੈ ਇਹ ਸਾਡੀ ਆਪਣੀ ਸੰਸਥਾ ਵੱਲੋਂ।
ਹੂੰ। ਤਾਂ ਸਥਾਨ ਤੇ ਪਹੁੰਚੇ ਹੋ, ਬੀਬੀ ਮੁਮਤਾਜ ਗੜ੍ਹ ਹੋਣਾ ਦਾ ਸਥਾਨ ਹੈ, ਅ, ਕਿਵੇਂ ਦੇਖਦੇ ਹੋ ਸਥਾਨ ਤੇ? ਬਾਬਾ ਗੁਰਪ੍ਰੀਤ ਸਿੰਘ ਹੋਣੇ ਸੇਵਾਦਾਰ ਨੇ, ਮੁੱਖ ਸੇਵਾਦਾਰ ਨੇ ਇੱਥੋਂ ਦੇ।
ਅੱਜ ਤੋਂ ਇਸ ਸਥਾਨ ਦਾ ਮੇਰਾ ਬੜਾ ਸੰਬੰਧ ਹੈ।
ਹਾਂਜੀ।
ਮੈਂ ਇੱਕ ਕਿਤਾਬ ਲਿਖੀ ਸੀ, ਮੁਸਲਮਾਨ ਕਹਾਵਣ ਮੁਸ਼ਕਲ। ਉਹ ਕਿਤਾਬ ਜਿਹੜੀ ਹੈ ਨਾ ਅੱਜ ਦੋ ਹਜ਼ਾਰ ਪੰਜ ਛੇ ਦੇ ਵਿੱਚ ਤੇ ਪਾਕਿਸਤਾਨ ਦੇ ਵਿੱਚ ਉਹ ਉਹਦਾ ਟਰਾਂਸਲੇਸ਼ਨ ਕਰਾ ਕੇ ਸ਼ਾਹਮੁਖੀ 'ਚ ਉਹ ਉੱਥੇ ਪੜ੍ਹਾਈ ਜਾਂਦੀ ਹੈ, ਉਹਨਾਂ ਦੇ ਸਬਜੈਕਟ ਦੇ ਵਿੱਚ ਲੱਗੀ ਹੈ।
ਹੂੰ।
ਤੇ ਮੈਨੂੰ ਵੀ ਸ਼੍ਰੋਮਣੀ ਸਿੱਖ ਸਾਹਿਤਕਾਰ ਦਾ ਅਵਾਰਡ ਇਸ ਕਿਤਾਬ ਦੇ ਨਾਲ ਤੇ ਦੂਜੀਆਂ ਕਿਤਾਬਾਂ ਨੂੰ ਸਨਮੁਖ ਰੱਖ ਕੇ ਦੋ ਹਜ਼ਾਰ ਛੇ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲਿਆ ਸੀ। ਤਾਂ ਮੈਂ ਜੋ ਬੀਬੀ ਦਾ ਇਤਿਹਾਸ ਲਿਖਿਆ, ਸ਼ਾਇਦ ਬੀਬੀ ਜੀ ਦੀ ਕਿਰਪਾ ਤੇ ਗੁਰੂ ਦੀ ਕਿਰਪਾ ਕਿ ਮੈਨੂੰ ਕੌਮ ਦੇ ਵਿੱਚ ਮਾਣ ਸਤਿਕਾਰ ਮਿਲਿਆ ਇੱਕ ਲੇਖਕ ਦੇ ਰੂਪ ਵਿੱਚ। ਅਸੀਂ ਬਹੁਤ ਪੁਰਾਣੀ ਸੇਵਾ ਕਰਦੇ ਹਾਂ। ਮੈਂ ਜਦੋਂ ਕਪੂਰਥਲੇ ਐਸਐਸਪੀ ਸੀ ਨਾ, ਅਸੀਂ ਉੱਥੇ ਖਾਲਸਾ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਬਣਾਈ ਸੀ। ਉਦੋਂ ਪੁਲਿਸ ਵਾਲਿਆਂ ਦਾ ਤੇ ਦੋਸ਼ ਅੱਜ ਤੱਕ ਲੱਗਦੇ ਰਹੇ ਕਿ ਉਹਨਾਂ ਨੂੰ ਦੇ ਉੱਤੇ ਜ਼ੁਲਮ ਕੀਤਾ ਬਹੁਤ ਸਾਰੇ। ਮੈਂ ਜਿਸ ਚਿੱਟੀ ਚਾਦਰ ਨਾਲ ਮੇਰੇ ਮਾਂ-ਬਾਪ ਨੇ ਮੈਨੂੰ ਭੇਜਿਆ ਸੀ, ਉਹੀ ਚਿੱਟੀ ਚਾਦਰ ਨਾਲ ਵਾਪਸ ਆਇਆ। ਸਾਰੀ ਉਮਰ ਕੌਮ ਦੀ ਸੇਵਾ ਕਰਦਾ ਰਿਹਾ। ਮੈਂ ਲੇਖਕ ਹਾਂ, ਪਿਛਲੇ ਤਕਰੀਬਨ ਤੀਹ ਸਾਲ ਤੋਂ ਅਖਬਾਰਾਂ 'ਚ ਸਿੱਖ ਕੌਮ ਬਾਰੇ ਲਿਖਦਾ, ਕਿਤਾਬਾਂ ਪੱਚੀ ਲਿਖੀਆਂ, ਛੱਬੀਵੀਂ ਬਣ ਕੇ ਤਿਆਰ ਹੋ ਰਹੀ ਹੈ। ਸੋ ਮੈਂ ਮੇਰਾ ਜੀਵਨ ਜਿਹੜਾ ਹੈ ਨਾ, ਇਹ ਅਰਪਣ ਹੈ ਗੁਰੂ ਗ੍ਰੰਥ ਸਾਹਿਬ ਨੂੰ। ਹਾਂਜੀ, ਤਾਂ ਮੈਂ ਤਾਂ ਇਸ ਤਰ੍ਹਾਂ ਹੀ ਕਰਦਾ, ਲੇਕਿਨ ਮੈਨੂੰ ਮਾਣ ਦਿੱਤਾ ਹੈ ਮੋਦੀ ਸਾਹਿਬ ਨੇ, ਮੈਂ ਮੋਦੀ ਸਾਹਿਬ ਦਾ ਵੀ ਧੰਨਵਾਦੀ ਹਾਂ।